ਰੇਲ ਦਾ ਹਿੱਸਾ।
ਹਿੱਸਾ ਲੱਗਿਆ ਹੋਇਆ। ਬੇਦਾਗ ਰਿਮ ਆ ਜਮਾਂ।
ਠੀਕ ਹੈ ਜੀ।
ਤੇ ਡਬਲ ਜੈਕ।
ਓਕੇ।
16 ਫੁੱਟਾ ਟਰਾਲਾ ਇਹ, 16 7।
ਅੱਛਾ, 16 ਬਾਈ 7 ਇਹ।
16 ਬਾਈ 7 ਦਾ ਡਬਲ ਜੈਕ ਚ ਹੈ।
ਠੀਕ ਹੈ ਜੀ।
25-25 ਟਨ ਦੇ ਦੋ ਜੈਕ ਲੱਗੇ ਹੋਏ ਆ।
ਤੇ ਇਹਦੀ ਜੈਕਾਂ ਦੀ ਕਿੰਨੀ ਗਾਰੰਟੀ ਹੁੰਦੀ ਹੈ ਜੀ ਆਪਣੀ?
1 ਸਾਲ ਦੀ।
1 ਸਾਲ ਦੀ ਗਾਰੰਟੀ ਵਾਲੇ ਆਪਾਂ ਜੈਕ ਲਾ ਕੇ ਦਿੰਦੇ ਆ।
ਹਾਂ ਜੀ, ਹਾਂ।
2K ਦੇ ਪੇਂਟ ਦੇ ਵਿੱਚ ਤਿਆਰ ਕਰਦੇ ਇਹ ਹੈਗਾ ਜਿਹੜਾ ਟਰਾਲਾ ਆਪਣੇ ਸਾਹਮਣੇ ਖੜਾ 16 ਬਾਈ 7 ਸਾਈਜ਼।
2K ਦੇ ਪੇਂਟ 'ਚ ਤਿਆਰ। 16 ਬਾਈ 7।
ਲੇਜ਼ਰ ਕਟਿੰਗ ਦੇ ਵਿੱਚ
ਲੇਜ਼ਰ ਕਟਿੰਗ ਲਾ ਕੇ ਸਾਰਾ ਕੰਪਲੀਟ ਕਰਕੇ ਦਿੰਦੇ।
ਅੱਛਾ, ਇਹ ਤਿੰਨ ਸਾਈਡਾਂ ਤੇ
ਉੱਪਰ ਵੀ ਜਾਊਗਾ, ਥੱਲੇ ਵੀ ਜਾਊਗਾ, ਸਾਈਡ ਨੂੰ ਵੀ।
ਸਾਈਡ ਨੂੰ ਵੀ ਖੁੱਲੂਗਾ।
ਹਾਂ, ਤਿੰਨੇ ਸਾਈਡਾਂ ਖੁੱਲੂ। ਟਾਟਾ ਦਾ ਓਰੀਜਨਲ ਡੰਡਾ ਜਮਾ।
ਅੱਛਾ, ਇਹ ਵੀ ਗੱਲ ਸਹੀ ਹੈ।
ਇਹਦੇ 5 ਇੰਚੀ ਆ, ਉਹਦੇ ਰੇਲ ਦਾ। ਜੇ ਕਿਸੇ ਨੇ 6 ਇੰਚੀ ਲਵਾਉਣਾ, 7 ਇੰਚੀ ਲਵਾਉਣਾ, ਗੋਲ ਡੰਡਾ ਇਸ ਤਰ੍ਹਾਂ ਵੀ ਲੱਗ ਜੂ।
ਓਕੇ। ਬਿਲਡਿੰਗ ਦੀ ਜਿਹੜੀ ਆਪਾਂ ਗੱਲ ਕਰਦੇ ਸੀ, ਕਿਤੇ ਐਂ ਪਤਾ ਲੱਗਦਾ ਵੀ ਕਿੱਥੋਂ ਟਾਂਕਾ ਚੱਕਿਆ ਹੋਇਆ, ਕਿੱਥੋਂ ਧਰਿਆ ਹੋਇਆ, ਪਤਾ ਲੱਗਦਾ ਰਾਡ ਦਾ?
ਦੇਖੋ ਲੇੜਾਂ ਫੁੱਲ ਲੱਗੀਆਂ। ਬਿਲਕੁਲ ਸਿਰੇ ਲੱਗਿਆ।
ਇੱਥੋਂ ਰਾਡ ਰੱਖ ਲਈ ਤਾਂ ਐਂਡ ਤੇ ਜਾ ਕੇ ਖਤਮ ਹੋਣੀ ਆ ਨਾ ਭਾਜੀ।
ਹਾਂ ਜੀ, ਹਾਂ। ਇੱਥੋਂ ਐਂਗਲਾ ਹਰੇਕ ਬੰਦਾ ਭਰਦਾ ਨਹੀਂ ਉੱਪਰੋਂ। ਸਾਡੀਆਂ ਇਹ ਉੱਪਰੋਂ ਭਰੀਆਂ ਹੋਈਆਂ ਨਹੀਂ, ਇੱਥੋਂ ਹੀ ਜੰਗਾਲ ਪੈਣੀ ਇਹਨੂੰ।
ਆਹ ਦੇਖ ਦੇਖ, ਆਹ ਵੀ ਗੱਲ ਬੜੀ ਘੈਂਟ ਹੈ।
ਆਹ ਦੇਖੋ, ਇਹ ਲਾਉਂਦਾ ਹੀ ਨਹੀਂ ਅਗਲਾ।
ਇੱਥੇ ਨਾ ਤਾਂ ਮਿੱਟੀ ਖੜੇ, ਨਾ ਪਾਣੀ ਇੱਥੋਂ ਦੀ ਸਿੰਮਿਆ।
ਆਹ ਦੇਖੋ ਨਾ ਐਂਗਲ ਦਾ ਉੱਪਰਲਾ ਪਾਸਾ ਆਹ। ਹਾਂ ਹਾਂ, ਇਹਦੇ ਉੱਪਰਲੇ ਪਾਸੇ ਐਂਗਲ ਦੇ ਲੇੜ ਨਹੀਂ ਲਾਉਂਦਾ ਕੋਈ।
ਠੀਕ ਹੈ ਜੀ।
ਆਹ ਸਾਈਡਾਂ ਵਾਲੀਆਂ ਭਰ ਦਿੰਦੇ ਆ, ਇਹਨੂੰ ਛੱਡ ਦਿੰਦੇ।
ਸਹੀ ਗੱਲ ਆ, ਸਹੀ ਗੱਲ।
ਇੱਥੋਂ ਹੀ ਪਾਣੀ ਰੇਤਾ ਪੈਣਾ ਇਹਦੇ।
ਇੱਥੋਂ ਹੀ ਗਲਣੀ ਸ਼ੁਰੂ ਹੋ ਜਾਂਦੀ ਹੈ।
ਹਾਂ।
5 mm ਟਾਟਾ ਦੀ ਮੋਹਰ ਚ।
ਹਾਂ।
ਸਾਈਡਾਂ ਆਪਾਂ ਮਤਲਬ ਕਿੰਨੀ?
ਸਾਈਡਾਂ 10 ਗੇਜ ਜੀ।
10 ਗੇਜ
ਉਹ ਵੀ ਟਾਟਾ ਦੀ ਮੋਹਰ ਦੀ।
ਤੇ ਟਰਾਲੀਆਂ ਵੇਖ ਕੇ ਅੰਦਾਜ਼ਾ ਨਾ ਲਾ ਲਿਓ ਵੀ ਮੈਂ ਕਿਸੇ ਟਰਾਲੀਆਂ ਦੀ ਮੰਡੀ ਤੇ ਪਹੁੰਚਿਆ ਹੋਇਆ, ਪਰ ਅੱਜ ਨਾ ਜਿਸ ਜਗ੍ਹਾ ਤੇ ਪਹੁੰਚਿਆ ਹੋਇਆ, ਇੱਥੇ ਵੈਸੇ ਹੀ ਟਰਾਲੀਆਂ ਦਾ ਮੇਲਾ ਲੱਗਿਆ ਰਹਿੰਦਾ ਹੈ, ਕਿਉਂਕਿ ਅੱਜ ਆਪਾਂ ਸ਼ਹਿਰ ਤਪੇ ਦੇ ਵਿੱਚ ਨਾ ਮਿਸਤਰੀ ਕਿਰਪਾਲ ਸਿੰਘ ਹੋਰਾਂ ਦੀ ਵਰਕਸ਼ਾਪ ਤੇ ਪਹੁੰਚੇ ਹੋਏ ਆ। ਬਹੁਤ ਘੈਂਟ ਘੈਂਟ ਟਰਾਲੀਆਂ ਬਿਲਕੁਲ ਨਵੇਂ ਡਿਜ਼ਾਈਨਾਂ ਦੇ ਵਿੱਚ ਇਹ ਅਕਸਰ ਹੀ ਬਣਾਉਂਦੇ ਰਹਿੰਦੇ ਆ। ਬਣਾਉਂਦੇ ਕਿਉਂ ਰਹਿੰਦੇ ਆ? ਕਿਉਂਕਿ ਲਗਭਗ 40 ਸਾਲ ਤੋਂ ਲੈ ਕੇ ਨਾ ਇਹ ਟਰਾਲੀਆਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਆ। ਫੁੱਲ ਜਾਣਕਾਰੀ ਆਪਾਂ ਮਿਸਤਰੀ ਸਾਹਿਬ ਨੂੰ ਮਿਲ ਕੇ ਲਵਾਂਗੇ ਵੀ ਕਿਹੜੇ ਮਾਲ ਦੇ ਵਿੱਚ ਕਿੰਨੇ ਇੰਚੀ ਜੈਕਾਂ ਦੇ ਵਿੱਚ ਕਿੱਦਾਂ ਦੀ ਟਰਾਲੀ ਬਣਾ ਦਿੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਕਰ ਦਿਓ, ਬਹੁਤ ਕਿਸਾਨ ਭਰਾਵਾਂ ਦਾ ਫਾਇਦਾ ਹੋ ਜੂ, ਕਿਉਂਕਿ ਸੀਜ਼ਨ ਬਿਲਕੁਲ ਸਿਰ ਤੇ ਆ ਖੜਿਆ, ਬਹੁਤ ਤੇਜ਼ੀ ਦੇ ਨਾਲ ਸੀਜ਼ਨ ਭੱਜਿਆ ਆਉਂਦਾ। ਟਰਾਲੀਆਂ ਤੁਹਾਨੂੰ ਵੀ ਪਤਾ ਹੈ ਵੀ ਮੰਗਵੀਆਂ ਨਹੀਂ ਮਿਲਦੀਆਂ ਹੁੰਦੀਆਂ, ਲੋਕ ਲਿਖਿਆਈ ਖੜੇ ਨੇ, ਨਿੱਤ ਮੰਗਵੀਂ ਨਹੀਂ ਮਿਲਣੀ ਆਪਣੀ ਬਣਾ ਲੈ ਮਿੱਤਰਾ। ਉਦੋਂ ਦਿਲ ਤੇ ਨਾ ਠੋਕਰ ਵੱਜਦੀ ਹੈ ਜਦੋਂ ਇਦਾਂ ਦੀ ਗੱਲ ਪੜ੍ਹਦੇ ਆ। ਸਾਰੀ ਜਾਣਕਾਰੀ ਆਪਾਂ ਮਿਸਤਰੀ ਨੂੰ ਮਿਲ ਕੇ ਪ੍ਰੋਪਰ ਡਿਟੇਲ ਦੇ ਵਿੱਚ ਪਤਾ ਕਰਦੇ ਆ ਤੇ ਹੋਰ ਕਿਹੜੇ ਕਿਹੜੇ ਖੇਤੀਬਾੜੀ ਦੇ ਸੰਦਾਂ ਦਾ ਕੰਮ ਕਰਦੇ ਆ, ਸਾਰੀ ਜਾਣਕਾਰੀ ਲਵਾਂਗੇ। ਮਿਸਤਰੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਸਰ, ਠੀਕ ਹੋ ਜੀ?
ਠੀਕ, ਤੁਸੀਂ ਸੁਣਾਓ।
ਤੇ ਨਾਮ ਹੈਗਾ ਜੀ ਤੁਹਾਡਾ ਸਰਦਾਰ ਕਿਰਪਾਲ ਸਿੰਘ?
ਹਾਂ।
ਤੇ ਮੈਨੂੰ ਜਿਹੜੀ ਗੱਲ ਸੁਣਨ ਚ ਆਈ ਹੈ ਵੀ ਤੁਸੀਂ ਵਾਕਈ 35-40 ਸਾਲ ਤੋਂ ਟਰਾਲੀਆਂ ਦੇ ਕਾਰੋਬਾਰ ਨਾਲ ਜੁੜੇ ਹੋਏ ਹੋ।
ਬਿਲਕੁਲ।
ਸਹੀ ਗੱਲ ਆ?
ਹਾਂਜੀ।
ਅੱਜ ਤੱਕ ਕਿੰਨੀਆਂ ਕੁ ਟਰਾਲੀਆਂ ਬਣਾਤੀਆਂ ਹੋਣਗੀਆਂ?
ਟਰਾਲੀਆਂ ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਬਣਾ
ਹਜ਼ਾਰਾਂ ਦੇ ਹਿਸਾਬ ਨਾਲ ਬਣਾਤੀਆਂ, ਮਤਲਬ ਕੋਈ ਗਿਣਤੀ ਨਹੀਂ।
ਨਾ, ਕੋਈ ਗਿਣਤੀ।
ਕਿਸਾਨ ਭਰਾਵਾਂ ਦਾ ਤੁਹਾਡੇ ਤੇ ਵਿਸ਼ਵਾਸ ਬਣਿਆ ਹੋਇਆ।
ਹਾਂ, ਬਿਲਕੁਲ।
ਮੈਂ ਵੀਡੀਓ ਬਣਾਉਣ ਤੁਹਾਡੇ ਲਵੇ ਤਾਂ ਆਇਆ, ਕਿਉਂਕਿ ਬਹੁਤ ਕਿਸਾਨ ਭਰਾ ਨਾ ਜੀ, ਜਦੋਂ ਆਹ ਦਿਨਾਂ ਦੇ ਵਿੱਚ ਟਰਾਲੀ ਦੀ ਲੋੜ ਪੈਂਦੀ ਆ, ਮੰਗਵੀਂ ਟਰਾਲੀ ਨਹੀਂ ਮਿਲਦੀ।
ਹਾਂਜੀ।
ਜਿਹੜੀ ਮੈਂ ਲਾਈਨ ਬੋਲ ਕੇ ਹਟਿਆ, ਉਹ ਅਕਸਰ ਹੀ ਲਿਖਾ ਲੈਂਦੇ ਆ।
ਬਿਲਕੁਲ।
ਇੱਕ ਤਾਨਾ ਵੱਜਦਾ ਦਿਲ ਤੇ।
ਬਿਲਕੁਲ।
ਫਿਰ ਉਹਨਾਂ ਨੂੰ ਐ ਹੁੰਦਾ ਵੀ ਯਾਰ ਅਗਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਟਰਾਲੀ ਆਪਣੀ ਬਣਵਾਉਣੀ ਆ।
ਬਣ ਜੇ।
ਮੈਂ ਕਿਹਾ ਫਿਰ ਕਿਉਂ ਨਾ ਸਹੀ ਮਿੱਤਰਾਂ ਨੂੰ ਮਿਲਾ ਦਾਂ।
ਹਾਂ, ਬਿਲਕੁਲ।
ਹਨਾ ਜੀ?
ਬਿਲਕੁਲ।
ਤੇ ਲੈ ਜੀ, ਹੁਣ ਆਪਣਾ ਜਿਵੇਂ ਇਹ ਟਰਾਲੀਆਂ ਖੜੀਆਂ ਨੇ ਆਪਣੇ, ਇਸੇ ਤਰ੍ਹਾਂ ਹੀ ਮੇਲਾ ਲੱਗਿਆ ਰਹਿੰਦਾ।
ਹਾਂਜੀ, ਹਾਂਜੀ।
ਸਾਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸਿਓ ਵੀ ਜਿਵੇਂ ਇਹਦੀ ਲਿਸ਼ਕੋਰ ਪੈਂਦੀ ਹੈ, ਬਾਹਲੀ ਘੈਂਟ ਲੱਗਦੀ ਹੈ।
ਹਾਂ, ਇਹ ਹਾਂਜੀ।
ਸ਼ੁਰੂਆਤ ਕਰਦੇ ਆ। ਤੁਸੀਂ ਰੰਗ ਕਿਹੜਾ ਵਰਤਦੇ ਹੋ?
ਇਹ 2K ਆ ਜੀ।
ਅੱਛਾ, 2K ਦਾ ਰੰਗ ਵਰਤਦੇ ਹੋ।
ਇਹ 2K ਹੈਗਾ।
ਹਾਂ।
ਟਾਟਾ ਸੇਲ ਦਾ ਸਾਰਾ ਮਾਲ ਹੈ।
ਅੱਛਾ।
ਟੋਟਲ ਚਾਦਰ ਸਾਰੀ ਮਤਲਬ ਟਾਟਾ ਦੀ ਮੋਹਰ ਵਾਲੀ ਲੱਗੀ ਹੋਈ ਹੈ।
ਓਕੇ।
ਫੁੱਲ ਲੇਜ਼ਰ ਕਟਿੰਗ ਦੇ ਵਿੱਚ ਤਿਆਰ ਹੈ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਮਾਲ ਦੂਸਰਾ ਲਵਾਉਣਾ ਬੰਦਾ ਦੂਸਰਾ ਵੀ ਲਵਾ ਸਕਦਾ।
MC ਵਗੈਰਾ ਦਾ।
ਹਾਂ, ਕੋਈ ਦਿੱਕਤ ਨਹੀਂ।
ਓਕੇ।
ਉਹ ਜਿਹੋ ਜਿਹਾ ਮਤਲਬ ਮਾਲ ਲਵਾਊਗਾ, ਉਹੋ ਜਿਹਾ ਰੇਟ ਲੱਗ ਜੂਗਾ।
ਉਹੋ ਜਿਹਾ ਰੇਟ ਲੱਗ ਜੂ।
ਕੋਈ ਦਿੱਕਤ ਨਹੀਂ।
ਮਤਲਬ ਜਿਹੜਾ ਆਪਣਾ ਮੇਨ ਫੋਕਸ ਹੁੰਦਾ, ਉਹ ਹੁੰਦਾ ਟਾਟਾ ਦੇ ਮਾਲ ਤੇ।
ਟਾਟਾ ਦੇ ਮਾਲ ਤੇ।
ਆਪਾਂ ਮਤਲਬ ਤਸੱਲੀ ਨਾਲ ਕੰਮ ਕਰਕੇ ਦਿੰਦੇ
ਤਸੱਲੀ ਨਾਲ। ਆ ਦੇਖੋ, ਇਹਦੇ ਰੇਲ ਦਾ ਹਿੱਸਾ ਲੱਗਿਆ ਹੋਇਆ ਜੀ।
ਅੱਛਾ, ਧਰਮੇ ਬੈਠ ਕੇ ਦਿਖਾਇਓ ਰੇਲ ਦਾ
ਹਿੱਸਾ। ਹਿੱਸਾ ਲੱਗਿਆ ਹੋਇਆ। ਬੇਦਾਗ ਰਿਮ ਆ ਜਮਾਂ।
ਠੀਕ ਹੈ ਜੀ।
ਤੇ ਡਬਲ ਜੈਕ।
ਓਕੇ।
16 ਫੁੱਟਾ ਟਰਾਲਾ ਇਹ, 16 7।
ਅੱਛਾ, 16 ਬਾਈ 7 ਇਹ।
16 ਬਾਈ 7 ਦਾ ਡਬਲ ਜੈਕ ਚ ਹੈ।
ਠੀਕ ਹੈ ਜੀ।
25-25 ਟਨ ਦੇ ਦੋ ਜੈਕ ਲੱਗੇ ਹੋਏ ਆ।
ਓਕੇ, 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 ਹੈਵੀ ਚ ਨੇ, ਹਨਾ ਜੀ?
ਪੂਰਾ ਫੁੱਲ ਹੈਵੀ ਹੈ। ਠੀਕ ਹੈ ਜੀ।
ਓਕੇ, ਤੇ ਇਹਦੀ ਜੈਕਾਂ ਦੀ ਕਿੰਨੀ ਗਾਰੰਟੀ ਹੁੰਦੀ ਹੈ ਜੀ ਆਪਣੀ?
1 ਸਾਲ ਦੀ।
1 ਸਾਲ ਦੀ ਗਾਰੰਟੀ ਵਾਲੇ ਆਪਾਂ ਜੈਕ ਲਾ ਕੇ ਦਿੰਦੇ ਆ।
ਹਾਂ ਜੀ, ਹਾਂ।
2K ਦੇ ਪੇਂਟ ਦੇ ਵਿੱਚ ਤਿਆਰ ਕਰਦੇ ਇਹ ਹੈਗਾ ਜਿਹੜਾ ਟਰਾਲਾ ਆਪਣੇ ਸਾਹਮਣੇ ਖੜਾ 16 ਬਾਈ 7 ਸਾਈਜ਼।
2K ਦੇ ਪੇਂਟ 'ਚ ਤਿਆਰ। 16 ਬਾਈ 7।
ਲੇਜ਼ਰ ਕਟਿੰਗ ਦੇ ਵਿੱਚ ਧਰਮੇ
ਲੇਜ਼ਰ ਕਟਿੰਗ ਲਾ ਕੇ ਸਾਰਾ ਕੰਪਲੀਟ ਕਰਕੇ ਦਿੰਦੇ।
ਅੱਛਾ, ਇਹ ਜਿਵੇਂ ਇਹ ਆ ਹਥਿਆਰ ਵਗੈਰਾ ਹੋ ਗਏ ਜੀ।
ਇਹ ਸਾਰੇ ਲਾ ਕੇ ਦਿੰਦੇ।
ਇਹ ਸਾਰੇ ਆਪਾਂ ਲਾ ਕੇ ਦੇਵਾਂਗੇ।
ਲਾ ਕੇ ਦੇਵਾਂਗੇ।
ਓਕੇ, ਜੇ ਕਿਸੇ ਨੇ ਟਰੈਕਟਰਾਂ ਦੀ ਜਗ੍ਹਾ ਤੇ ਕੋਈ ਜੀਪਾਂ ਲਵਾਉਣੀਆਂ ਹੋਣ, ਉਹ ਵੀ ਲਾ ਕੇ ਦੇ ਦਾਂਗੇ?
ਹਾਂ, ਲਾ ਕੇ ਦੇਵਾਂਗੇ ਜੀ। ਉਧਰ ਲੱਗੀ ਹੋਈ ਹੈ ਸਰ।
ਲੱਗੀ ਵੀ ਹੋਈ ਹੈ?
ਉਧਰਲੇ ਪਾਸੇ ਲੱਗੀ ਹੋਈ ਹੈ।
ਆਹ ਵੀ ਗੱਲ ਧਰਮੇ ਘੈਂਟ, ਕਿਉਂਕਿ ਇਹ ਚੀਜ਼ਾਂ ਦੇ ਨਾ ਆਪਣੇ ਪੰਜਾਬੀ ਸੱਜਣ ਸ਼ੌਕੀਨ ਨੇ।
ਮਤਲਬ ਮੋਡੀਫਾਈ ਪੂਰੀ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ।
ਟਰਾਲੀ ਨੂੰ।
ਇੱਥੇ ਨਾਂ ਵੀ ਕੋਈ ਮਰਜ਼ੀ ਲਿਖਾ ਸਕਦਾ।
ਹਾਂ, ਜੋ ਮਰਜ਼ੀ ਲਿਖਾ ਲਓ ਜੀ।
ਓਕੇ।
ਕੋਈ ਦਿੱਕਤ ਨਹੀਂ।
ਤੇ ਜੇ ਗੱਲ ਕਰੀਏ ਜੀ, ਇਹ ਤਾਂ ਹੋ ਗਈ ਟਰਾਲੀ ਦੀ ਗੱਲ।
ਹਾਂਜੀ।
ਇਹ ਹੈਗੀ ਹੈ 16 ਬਾਈ 7।
ਹਾਂਜੀ।
ਜੇ ਕਿਸੇ ਸੱਜਣ ਨੇ ਇਦੋਂ ਛੋਟੀ ਜਾਂ ਇਦੋਂ ਵੱਡੀ ਕਰਾਉਣੀ ਹੋਵੇ?
ਹਾਂ, ਜਿੱਡੀ ਮਰਜ਼ੀ ਬਣਾ ਲਓ।
ਜਿੱਡੀ ਮਰਜ਼ੀ ਕਰਵਾ ਕੇ ਕਰਕੇ ਦਵਾਂਗੇ।
ਹਾਂ ਜੀ, ਬਿਲਕੁਲ।
ਓਕੇ, ਤੇ ਇਹ ਟਾਇਰਾਂ ਦਾ ਕੀ ਸਿਸਟਮ ਹੁੰਦਾ?
ਟਾਇਰ ਸਾਡੇ ਤੋਂ ਪਵਾਉਣੇ ਅਸੀਂ ਪਾ ਲਾਂਗੇ, ਅਗਲੇ ਨੇ ਪਾਉਣੇ ਆਪਦੇ ਪਾ ਲੈਣਗੇ।
ਅੱਛਾ, ਉਹ ਆਪਣੇ ਹੀ ਪਾ ਸਕਦਾ।
ਦਿੱਕਤ ਨਹੀਂ।
ਠੀਕ ਹੈ ਜੀ।
ਹਾਂ।
ਤੇ ਜੇ ਗੱਲ ਕਰਦੇ ਹਾਂ ਹੁਣ ਇੱਧਰਲੇ ਪਾਸੇ ਜੀ ਆਪਾਂ ਡਾਲੇ ਦੀ।
ਹਾਂ।
ਤੇ ਜਿਵੇਂ ਕਈ ਤਾਂ ਡਾਲਾ ਹੁੰਦਾ ਇਸ ਤਰ੍ਹਾਂ ਨੂੰ ਹੇਠਾਂ ਨੂੰ ਖੁੱਲਦਾ, ਕਈ ਸਾਈਡਾਂ ਤੇ ਖੁੱਲ ਜਾਂਦਾ।
ਹਾਂ। ਇਹ ਤਿੰਨ ਸਾਈਡਾਂ ਜੀ।
ਇਹ ਤਿੰਨ ਸਾਈਡਾਂ ਤੇ ਹਾਂ, ਸਾਈਡ ਨੂੰ ਵੀ ਖੁੱਲੂਗਾ।
ਉੱਪਰ ਵੀ ਜਾਊਗਾ, ਥੱਲੇ ਵੀ ਜਾਊਗਾ, ਸਾਈਡ ਨੂੰ ਵੀ। ਹਾਂ, ਤਿੰਨੇ ਸਾਈਡਾਂ ਖੁੱਲੂਗਾ।
ਓਕੇ, ਓਕੇ, ਓਕੇ।
ਹਾਂ।
ਤੇ ਜੇ ਗੱਲ ਕਰੀਏ ਜੀ, ਇਹਦਾ ਮਤਲਬ ਟਰਾਲੀ ਦਾ weight ਕਿੰਨਾ ਕੁ ਹੋਊਗਾ ਜੇ ਆਪਾਂ ਇਹਦੀ 35 ਕੁਇੰਟਲ ਦੇ ਏੜ ਗੇੜ weight ਹੋਊਗਾ।
ਇਹਦਾ ਜਾਊਗਾ 35 ਕੁਇੰਟਲ। ਟਾਇਰਾਂ ਤੋਂ ਬਗੈਰ।
ਟਾਇਰਾਂ ਤੋਂ ਬਗੈਰ।
ਹਾਂ।
ਇਹ ਕਿਸੇ ਹੁਣ ਅੱਜ ਕਸਟਮਰ ਦੀ ਬਣੀ ਹੋਈ ਹੈ ਨਾ?
ਹਾਂ।
ਅੱਛਾ।
ਹਾਂ।
ਇੱਕ ਮਿਸਤਰੀ ਹੋਰ ਰਾਏ ਦਿਓ।
ਹਾਂਜੀ।
ਤੇ ਆਪਾਂ ਕੋਲੇ ਟਰਾਲੀਆਂ ਸਾਈ ਤੇ ਹੀ ਬਣਵਾਉਣੀਆਂ ਪੈਂਦੀਆਂ ਨੇ ਜਾਂ?
ਨਾ, ਆਰਡਰ ਤੇ ਐਕਸਟਰਾ ਵੀ ਬਣਾ ਕੇ ਰੱਖਣੀਆਂ ਅਸੀਂ।
ਏਦਾਂ ਵੀ ਰੱਖਦੇ ਹਾਂਜੀ, ਹਾਂਜੀ।
ਇਸ ਤਰ੍ਹਾਂ ਹੁਣ ਸੀਜ਼ਨ ਲੰਘ ਗਿਆ ਨਾ। ਸੀਜ਼ਨ ਲੰਘਣ ਵਾਲੀ ਗੱਲ ਕਰਕੇ ਹੁਣ ਜੋ ਮਾਲ ਸੀਗਾ ਸਾਰਾ ਚੁੱਕਿਆ ਤਕਰੀਬਨ।
ਉਹ ਵਿਕ ਗਿਆ। ਠੀਕ ਹੈ ਜੀ।
ਹੁਣ ਮਤਲਬ ਅਗਲੇ ਸੀਜ਼ਨ ਨੂੰ ਮੂਹਰੇ ਤਿਆਰ ਹੋਣਗੀਆਂ।
ਅੱਛਾ, ਆਪਾਂ ਕਿਹੜੇ ਕਿਹੜੇ ਸਾਈਜ਼ਾਂ ਦੇ ਵਿੱਚ ਬਣਾ ਕੇ ਰੱਖਦੇ
16 ਫੁੱਟੇ ਤੱਕ ਜਮਾ ਰੈਡੀ ਦੇਵਾਂਗੇ।
ਅੱਛਾ, ਰੈਡੀ ਕਰਕੇ ਰੱਖਦੇ ਆ।
11, 12, 14, 13, 16,
ਹਾਂ।
ਠੀਕ ਹੈ ਜੀ।
ਮਤਲਬ ਜਿਹੜਾ ਮਰਜ਼ੀ ਸਾਈਜ਼ ਲੈ ਲੇ। 13 ਫੁੱਟੇ ਤੱਕ ਆਪਣਾ ਸਿੰਗਲ ਜੈਕ ਹੈ।
ਹਾਂਜੀ।
14, 15, 16 ਨੂੰ ਡਬਲ।
ਇਹ ਡਬਲ ਜੈਕ ਚ ਬਣਾਉਣੇ ਆ।
18 ਬਣਾਵਾਂਗੇ, ਉਹ ਵੀ ਡਬਲ।
ਠੀਕ ਹੈ ਜੀ।
20 ਬਣਾਵਾਂਗੇ, ਉਹ ਵੀ ਡਬਲ।
ਓਕੇ।
ਮਤਲਬ ਉਸ ਤੋਂ ਬਾਅਦ ਡਬਲ ਜੈਕ ਲੱਗਣਾ।
ਤੇ ਜਿਹੜੀਆਂ ਮਤਲਬ ਆਪਾਂ ਗੱਲ ਕਰਦੇ ਹਾਂ ਵੀ ਟਰਾਲੀਆਂ ਆਪਣੇ ਕੋਲੇ ਤਿਆਰ ਹੁੰਦੀਆਂ ਵੀ ਨੇ?
ਤਿਆਰ ਹੁੰਦੀਆਂ।
ਉਹ ਸਾਰੀਆਂ ਟਾਟਾ ਦੇ ਮਾਲ 'ਚ ਹੀ ਹੁੰਦੀਆਂ?
ਟਾਟਾ ਦੇ ਮਾਲ।
ਟਾਟਾ ਦੇ ਮਾਲ।
ਟਾਟਾ ਦੇ ਜੀ ਤਿਆਰ ਕਰਦੇ ਹਾਂ।
ਓਕੇ, ਤੇ ਜੇ ਉਹ ਰੇਟ ਮਤਲਬ ਮੌਕੇ ਦਾ ਹੁੰਦਾ ਜਾਂ ਉਦਾਂ ਵੀ ਆਪਣਾ?
ਰੇਟ ਮਤਲਬ ਜਿਵੇਂ ਕਿਸੇ ਨੇ ਸਟਿੱਕਰ ਆਪ ਲਵਾਉਣੇ ਆ ਜਾਂ ਸਾਡੇ ਤੋਂ ਲਵਾਉਣੇ ਆ, ਜਾਂ 2K paint ਕਰਨਾ ਜਾਂ ਮਤਲਬ ਐਸਪਾ ਕਰਨਾ, ਉਸ ਚੀਜ਼ ਨਾਲ ਅਲੱਗ-ਅਲੱਗ ਮੈਟਰ ਕਰਦਾ ਗਾ।
ਓਕੇ। ਉਹ ਚਲੋ ਮੌਕੇ ਦੀ ਗੱਲ ਹੁੰਦੀ ਹੈ ਵੀ ਜੇ ਕਿਸੇ ਨੇ ਬਿਨਾਂ ਰੰਗ ਤੋਂ ਵੀ ਲੈ ਜਾਣੀ ਆਪਾਂ ਉਹ ਵੀ ਦੇ ਠੀਕ ਹੈ।
ਬਿਨਾਂ ਰੰਗ ਤੋਂ ਵੀ ਦੇ ਦਾਂਗੇ। ਉਹ ਅਗਲੇ ਦੀ।
ਤੇ ਇੱਕ ਮਿਸਤਰੀ ਹੋਰ ਗੱਲ ਮਤਲਬ ਧਿਆਨ 'ਚ ਰੱਖਣੀ ਪੈਂਦੀ ਹੈ, ਕਿਉਂਕਿ ਅਗਲੇ ਬਹੁਤ ਕਿਸਾਨ ਭਰਾਵਾਂ ਦਾ ਇਹ ਸ਼ਿਕਵਾ ਹੁੰਦਾ ਹੈ ਵੀ ਬਾਈ ਯਾਰ ਅਸੀਂ ਬਣੀ ਬਈ ਟਰਾਲੀ ਲਿਆਂਦੀ ਤੀ, ਵੀ ਕਿਤੋਂ ਲੇੜ ਚੱਕੀ ਹੋਈ ਤੀ, ਕਿਤੇ ਰੱਖੀ ਹੋਈ ਤੀ।
ਬਾਈ ਜੀ, ਕਿਤੋਂ ਵੀ ਨਹੀਂ।
ਹਾਂ।
ਜਿੱਥੇ ਮਰਜ਼ੀ ਉਂਗਲ ਲਾ ਲੇ ਬੰਦਾ।
ਅੱਛਾ, ਆਪਣੇ ਕੋਲ ਇਹ ਸ਼ਿਕਾਇਤ ਨਹੀਂ ਆਊਗੀ?
ਬਿਲਕੁਲ, 1% ਵੀ ਨਹੀਂ।
ਆਪਾਂ ਵੈਲਡਿੰਗ ਕਿਹੜੀ ਵਰਤਦੇ ਆ ਜੀ ਇਹਦੇ ਉੱਪਰ?
ਵੈਲਡਿੰਗ ਅਸੀਂ ਮਿਗ।
ਅੱਛਾ, ਮਿਗ ਵੈਲਡਿੰਗ ਵਰਤਦੇ ਹੋ। ਅੱਜ ਕੱਲ੍ਹ ਇਹਦੀ ਮੰਗ ਵੀ ਹੈ।
ਇਹਦੀ ਮੰਗ ਆ।
ਹਨਾ, ਇਹ ਵੀ ਗੱਲ ਘੈਂਟ ਆ। ਤੇ ਇਹ ਆ ਗਈ ਜੀ 16 ਬਾਈ 7 ਸਾਈਜ਼ ਦੇ ਵਿੱਚ।
ਹਾਂ ਜੀ, ਹਾਂ।
ਤੇ ਜਿਹੜੀ ਆਹ ਖੜੀ ਹੈ ਜੀ, ਆਹ?
ਇਹ 11 6.5।
ਅੱਛਾ, ਇਹ 11 6.5 ਹੈ।
ਹਾਂ, ਉਹ 11 6 ਹੈ।
ਉਹ 11 6 ਹੈ।
ਹਾਂ, ਉਹ 11 6.5 ਨਵੀਂ ਤਿਆਰ ਹੋਈ ਜਾਂਦੀ ਹੈ।
ਅੱਛਾ, ਨਵੀਂ ਤਿਆਰ ਹੁੰਦੀ ਹੈ। ਧਰਮੇ, ਲੈ ਹੁਣ ਆਪਾਂ ਇਹਨਾਂ ਤੋਂ ਇਲਾਵਾ ਨਾ ਅੰਦਰਲੀ ਚੀਜ਼ਾਂ ਤੇ ਵੀ ਫੋਕਸ ਕਰਦੇ ਹਾਂ।
ਹਾਂ।
ਤੇ ਇਹ ਬਣ ਰਹੀ ਹੈ, ਆਹ ਕੀ ਸਾਈਜ਼ ਦੇ ਵਿੱਚ ਤਿਆਰ ਹੋ ਰਹੀ ਹੈ?
ਇਹ 12 6.5।
12 6.5।
ਹਾਂ।
ਓਕੇ। ਤੇ ਇੱਕ ਹੋਰ ਦੱਸਿਓ ਜੀ, ਆਪਾਂ ਗਾਡਰ ਕਸਟਮਰ ਦੇ ਕਹੇ ਤੋਂ ਵਰਤਦੇ ਹਾਂ ਜਾਂ ਫਿਰ?
ਨਹੀਂ ਤਾਂ ਸੇਲ ਦਾ 10 ਇੰਚੀ ਗਾਡਰ ਹੀ ਲੱਗਦਾ।
10 ਇੰਚੀ ਗਾਡਰ ਲਾਉਣੇ ਆ?
ਹਾਂ।
ਓਕੇ, ਮੈਂ ਕਿਹਾ ਕਈ ਵਾਰ 8 ਇੰਚੀ ਦੇ ਵਿੱਚ ਹੁੰਦੇ ਆ।
8 ਇੰਚੀ ਦਾ ਫਿਰ ਸਿੰਗਲ ਟੈਰੀ ਚ ਆ ਜਾਂਦਾ ਜੀ।
ਉਹ ਸਿੰਗਲ ਚ ਆਉਂਦਾ।
ਜਿਵੇਂ ਛੋਟੀ ਬਣਾਉਣੀ ਹੈ 11 6।
ਠੀਕ ਹੈ ਜੀ।
ਹਾਂ, ਡਬਲ ਦੇ ਵਿੱਚ ਫਿਰ 10 ਇੰਚੀ ਤੋਂ ਘੱਟ ਤਾਂ ਕੰਮ ਵੀ ਨਹੀਂ ਕਰਦਾ।
Okay, okay, okay.
ਹਾਂ।
ਤੇ ਆਪਾਂ ਕੱਲ ਕੰਮ ਕਰਦੇ ਕੱਲ ਨਵੀਆਂ ਦੀ?
ਨਵੀਆਂ।
ਪੁਰਾਣੀ ਟਰਾਲੀ ਤਾਂ ਨਹੀਂ ਆਪਾਂ ਕਿਸੇ ਦੀ ਮੋਡੀਫਿਕੇਸ਼ਨ ਕਰਦੇ?
ਪੁਰਾਣੀ ਅਸੀਂ ਜ਼ਿਆਦਾ ਨਹੀਂ ਕਰਦੇ, ਮਤਲਬ ਆਫ ਸੀਜ਼ਨ 'ਚ ਤਾਂ ਕਰ ਲੈਂਦੇ ਹਾਂ, ਸੀਜ਼ਨ 'ਚ ਆ ਕੇ ਸਾਨੂੰ ਦਿੱਕਤ।
ਸੀਜ਼ਨ ਚ ਆ ਕੇ ਨਹੀਂ ਟਾਈਮ ਲੱਗਦਾ।
ਹਾਂ।
ਧਰਮੇ, ਇੱਧਰ ਆਈਂ। ਇਹਦਾ ਸਾਈਜ਼ ਕੀ ਦੱਸਿਆ ਸੀਗਾ ਜੀ?
12 6.5।
12 6.5।
ਹਾਂ।
ਧਰਮੇ, ਜਿਹੜੀ ਆਪਾਂ ਗੱਲ ਕਰਦੇ ਸੀ, ਆਹ
ਇਹਦੇ 5 ਇੰਚੀ ਡੰਡਾ ਲੱਗਿਆ, ਦੇਖੋ ਟਾਟਾ ਦਾ।
ਅੱਛਾ।
ਚੌਰਸ ਟਾਟਾ ਦਾ ਓਰੀਜਨਲ ਡੰਡਾ ਜਮਾ।
ਅੱਛਾ, ਇਹ ਵੀ ਗੱਲ ਸਹੀ ਹੈ।
ਇਹਦੇ 5 ਇੰਚੀ ਆ, ਉਹਦੇ ਰੇਲ ਦਾ। ਜੇ ਕਿਸੇ ਨੇ 6 ਇੰਚੀ ਲਵਾਉਣਾ, 7 ਇੰਚੀ ਲਵਾਉਣਾ, ਗੋਲ ਡੰਡਾ ਇਸ ਤਰ੍ਹਾਂ ਵੀ ਲੱਗ ਜੂ।
ਓਕੇ।
ਹਾਂ।
ਮਤਲਬ ਹੈਵੀ ਤੋਂ ਹੈਵੀ ਚੀਜ਼ਾਂ ਵੀ ਆਪਣੇ ਲਵੇ ਪਈਆਂ ਨੇ।
ਜਿਹੜਾ ਮਰਜ਼ੀ ਲਾ ਲਓ ਜੀ, ਕੋਈ ਦਿੱਕਤ ਨਹੀਂ।
ਤੇ ਧਰਮੇ, ਆਹ ਦੇਖੋ, ਇਹ ਵੈਲਡਿੰਗ ਦੀ ਜਿਹੜੀ ਆਪਾਂ ਗੱਲ ਕਰਦੇ ਸੀ।
ਦੇਖੋ, ਲੇੜਾਂ ਫੁੱਲ ਲੱਗੀਆਂ।
ਕਿਤੇ ਐਂ ਪਤਾ ਲੱਗਦਾ ਵੀ ਕਿੱਥੋਂ ਟਾਂਕਾ ਚੱਕਿਆ ਹੋਇਆ, ਕਿੱਥੋਂ ਧਰਿਆ ਹੋਇਆ, ਪਤਾ ਲੱਗਦਾ ਰਾਡ ਦਾ?
ਬਿਲਕੁਲ ਸਿਰੇ ਲੱਗਿਆ।
ਇੱਥੋਂ ਰਾਡ ਰੱਖ ਲਈ ਤਾਂ ਐਂਡ ਤੇ ਜਾ ਕੇ ਖਤਮ ਹੋਣੀ ਆ ਨਾ ਭਾਜੀ?
ਹਾਂਜੀ, ਹਾਂ। ਬਾਕੀ ਆਹ ਚੀਜ਼ਾਂ ਨਾਲ ਜਿਵੇਂ ਆਹ ਐਂਗਲਾਂ ਨੇ, ਆਹ ਦੇਖੋ।
ਹਾਂਜੀ।
ਇੱਥੋਂ ਐਂਗਲਾਂ ਹਰੇਕ ਬੰਦਾ ਭਰਦਾ ਨਹੀਂ ਉੱਪਰੋਂ। ਸਾਡੀਆਂ ਇਹ ਉੱਪਰੋਂ ਭਰੀਆਂ ਹੋਈਆਂ ਨੇ, ਇੱਥੋਂ ਹੀ ਜੰਗਾਲ ਪੈਣੀ ਇਹਨੂੰ।
ਆਹ ਦੇਖ, ਦੇਖ, ਆਹ ਵੀ ਗੱਲ ਬੜੀ ਘੈਂਟ ਹੈ।
ਆਹ ਦੇਖੋ, ਇਹ ਲਾਉਂਦਾ ਹੀ ਨਹੀਂ ਅਗਲਾ।
ਇੱਥੇ ਨਾ ਤਾਂ ਮਿੱਟੀ ਖੜੇ, ਨਾ ਪਾਣੀ ਇੱਥੋਂ ਦੀ ਸਿੰਮਿਆ।
ਆਹ ਦੇਖੋ ਨਾ ਐਂਗਲ ਦਾ ਉੱਪਰਲਾ ਪਾਸਾ ਆਹ। ਆਹ ਇਹਦੇ ਉੱਪਰਲੇ ਪਾਸੇ ਐਂਗਲ ਦੇ ਲੇੜ ਨਹੀਂ ਲਾਉਂਦਾ ਕੋਈ।
ਠੀਕ ਹੈ ਜੀ।
ਆਹ ਸਾਈਡਾਂ ਵਾਲੀਆਂ ਭਰ ਦਿੰਦੇ ਆ, ਇਹਨੂੰ ਛੱਡ ਦਿੰਦੇ ਆ।
ਸਹੀ ਗੱਲ ਆ, ਸਹੀ ਗੱਲ।
ਇੱਥੋਂ ਹੀ ਪਾਣੀ ਰੇਤਾ ਪੈਣਾ ਇਹਦੇ।
ਇੱਥੋਂ ਹੀ ਗਲਣੀ ਸ਼ੁਰੂ ਹੋ ਜਾਂਦੀ ਹੈ।
ਹਾਂ।
ਤੇ ਆਹ ਦੇਖੋ ਭਾਈ, ਆਪਣੇ ਫਰਸ਼ ਕਿਹੜਾ ਵਰਤਦੇ 5 mm ਟਾਟਾ ਦੀ ਮੋਹਰ ਚ।
5 mm ਟਾਟਾ ਦੀ ਮੋਹਰ ਚ। ਹਾਂ।
ਸਾਈਡਾਂ ਆਪਾਂ ਮਤਲਬ ਕਿੰਨੀ?
ਸਾਈਡਾਂ 10 ਗੇਜ ਜੀ।
10 ਗੇਜ
ਉਹ ਵੀ ਟਾਟਾ ਦੀ ਮੋਹਰ ਦੀ।
ਓਕੇ।
ਹਾਂ।
ਤੇ ਜਿਹੜੀ ਆਹ ਟਰਾਲੀ ਤਿਆਰ ਹੋ ਰਹੀ ਹੈ ਜੀ?
ਇਹ ਅਸੀਂ ਵੈਸੇ ਹੀ ਰਾਧਾ ਸੁਆਮੀ ਸਤਸੰਗ ਘਰ ਵਾਸਤੇ ਬਣਾ ਰਹੇ।
ਅੱਛਾ, ਸਵਾਰੀਆਂ ਵਾਸਤੇ।
ਹਾਂ।
ਸੰਗਤ ਦੀ ਉਹ ਮਤਲਬ ਉਹਦੇ ਵਾਸਤੇ ਨਾ, ਸੇਵਾ ਵਾਸਤੇ।
ਸੰਗਤ ਵਾਸਤੇ। ਹਾਂ ਜੀ, ਹਾਂ।
ਭਾਈ, ਇਹ ਵੀ ਆਪਾਂ ਤਿਆਰ ਕਰ ਦਿੰਦੇ ਹੋ?
ਨਹੀਂ, ਨਹੀਂ, ਇਹ ਵੈਸੇ ਹੀ ਤਿਆਰ ਕਰਕੇ ਦਿੱਤੀ ਆ, ਅਸੀਂ ਉਹ ਵੱਡੀ ਤਿਆਰ ਕਰਦੇ ਹਾਂ।
ਅੱਛਾ, ਉਹਦੇ ਨਾਲ ਦੀ ਤਿਆਰ ਕਰਦੇ ਹੋ?
ਹਾਂ, ਉਹ ਰੈਡੀ ਕਰਦੇ ਹਾਂ ਲਗਾਤਾਰ। ਉਹ ਬਣ ਰਹੀ ਹੈ ਸਾਡੀ।
ਤੇ ਬਾਕੀ ਆਪਾਂ ਦੁਬਾਰਾ ਦੱਸ ਦਿੰਦੇ ਵੀ ਟਾਟਾ ਦਾ ਮਾਲ ਆ ਜਿਹੜਾ ਆਪਣੇ ਲਵੇ ਹੁੰਦਾ ਹੈ।
ਹਾਂ।
ਤੇ ਭਾਜੀ, ਉੱਦਾਂ ਲੇਜ਼ਰ ਦਾ ਜਿਹੜਾ ਬੈੱਡ ਆਪਾਂ ਤਿਆਰ ਕਰਦੇ ਆ, ਆਪਾਂ ਇੱਥੇ ਹੀ ਤਿਆਰ ਕਰ ਦਿੰਦੇ ਹੋਵੋਗੇ?
ਹਾਂਜੀ। ਹਾਂ ਜੀ, ਹਾਂ ਜੀ, ਬਿਲਕੁਲ।
ਓਕੇ।
ਬਿਲਕੁਲ ਰੈਡੀ ਕਰਕੇ।
ਤੇ ਬਾਕੀ ਧਰਮੇ ਲੋਹਾ ਵੀ ਦਿਖਾ ਦੇ, ਟਾਟਾ ਦੇ ਮੋਹਰਾਂ ਵੀ ਸਾਰੀ।
ਆਹ ਦੇਖੋ, ਆਹ ਸਾਰਾ ਟਾਟਾ ਦੀ ਸੇਲ ਵਾਲਾ ਮੋਹਰਾਂ ਮਤਲਬ ਹੈ ਤੇ ਸਾਰੇ ਤੇ ਲੱਗੀਆਂ ਹੋਈਆਂ ਨੇ।
ਹਾਂਜੀ।
ਟਾਟਾ ਸੇਲ ਦੀ ਮੋਹਰ ਲੱਗੀ।
ਕਿਉਂ ਦੇਖ, ਸੇਲ ਕਿਉਂ ਪਿਆ ਲਿਖਿਆ ਨਾ, ਮਤਲਬ ਹਰ ਇੱਕ ਚੀਜ਼ ਤੇ ਸੇਲ ਦੀ ਮੋਹਰ ਲੱਗੀ ਹੋਣੀ ਆ।
ਹਾਂ, ਹਰੇਕ ਚੀਜ਼ ਤੇ ਬਿਲਕੁਲ ਲੱਗੀ ਹੋਈ।
ਇਹ ਭਾਈ ਆਪਾਂ ਪੁਰਾਣੇ ਟਾਇਰ ਵੀ ਆਪਾਂ ਲਿਆਉਣੇ ਆ।
ਪੁਰਾਣੇ ਟਾਇਰ ਇਹ ਦੇ ਕੇ ਗਏ ਆ।
ਅੱਛਾ ਜੀ।
ਜੇ ਸਾਥੋਂ ਪਵਾਉਣੇ ਆ, ਅਸੀਂ ਪਾ ਦਿਆਂਗੇ, ਕੋਈ ਦਿੱਕਤ ਨਹੀਂ।
ਓਕੇ, ਇਹ ਕਸਟਮਰ ਦੇ ਨੇ?
ਕਸਟਮਰ ਦੇ।
ਜਿਹੜੀ ਟਰਾਲੀ ਆਪਾਂ ਰੈਡੀ ਹੋ ਰਹੀ ਹੈ।
ਜ਼ਿਆਦਾਤਰ ਐ ਨਾ ਜੀ, ਟਾਇਰ ਦਾ ਮਤਲਬ ਇਹ ਹੁੰਦਾ, ਜੇ ਤਾਂ ਨਵਾਂ ਪਾਉਣਾ ਹੈ, ਫਿਰ ਤਾਂ ਅਗਲੇ ਨੂੰ ਕੋਈ ਦਿੱਕਤ ਨਹੀਂ, ਰੇਟ ਪੁੱਛ ਕੇ ਭਾਵੇਂ ਸਾਥੋਂ ਪਵਾ ਲੇ।
ਹਾਂਜੀ। ਬਿਲਕੁਲ।
ਜਿਹੜਾ ਪੁਰਾਣਾ, ਉਹ ਅਗਲੇ ਨੇ 30 ਦਾ ਪਾਉਣਾ ਚੌਕੜਾ, 40 ਦਾ ਪਾਉਣਾ ਜਾਂ 50 ਦਾ ਪਾਉਣਾ, ਉਹ ਅਗਲੇ ਨੂੰ ਫਿਰ ਆਪ ਹੀ ਫਿੱਟ ਬੈਠਦਾ।
ਸਹੀ ਗੱਲ ਆ।
ਸਾਡੇ ਮੁਤਾਬਕ ਫਿਰ ਅਗਲੇ ਨੂੰ ਜੱਚਦਾ ਨਹੀਂ।
ਇਹ ਬੱਸ ਤਿਆਰ ਹੋ ਰਹੀ ਹੈ?
ਇਹ ਅਸੀਂ, ਹਾਂ, ਇਹ ਵੀ ਨਾਲ ਤਿਆਰ ਕਰਦੇ ਹਾਂ।
ਦੇਖੋ ਧਰਮਿਆ।
ਹਾਂ।
ਇਹ ਅੱਜ ਕੱਲ੍ਹ ਨਾ ਸਮਾਂ ਇਹ ਚੀਜ਼ ਦਾ।
ਹਾਂ, ਬਿਲਕੁਲ।
ਤੇ ਵੈਸੇ ਵੀ ਜਿਵੇਂ ਜਿਹੜੀਆਂ ਬਿਆਸ ਡੇਰੇ ਨੂੰ ਸੰਗਤਾਂ ਜਾਂਦੀਆਂ ਨੇ ਜੀ, ਹਨਾ?
ਹਾਂ।
ਆਪਾਂ ਉਹਨਾਂ ਦੇ ਨਾਮ ਚਰਚਾ ਘਰਾਂ ਦੇ ਵਿੱਚ ਆਮ ਹੀ ਇਹ ਬੱਸਾਂ ਦੇਖਦੇ ਹਾਂ।
ਬਿਲਕੁਲ, ਬਿਲਕੁਲ।
ਭਾਈ, ਇਹ ਆਪਾਂ ਮੈਨੂੰ ਪਤਾ ਲੱਗਿਆ ਤੁਸੀਂ ਅੱਗੇ ਵੀ ਇਹ ਬੱਸਾਂ ਤਿਆਰ ਕਰਦੇ ਹੋ।
ਬਿਲਕੁਲ, ਬਹੁਤ।
ਕਿੰਨੀਆਂ ਕੁ ਤਿਆਰ ਕਰਤੀਆਂ ਹੋਣਗੀਆਂ ਹੁਣ ਤੱਕ?
ਇੱਕ ਬਣਾਤੀ ਉਹ ਅਸੀਂ 200-250।
200-250?
ਲਗਾਤਾਰ ਹੀ। ਇਹਨੂੰ ਅਸੀਂ 5 ਕੁ ਸਾਲ ਹੀ ਹੋਇਆ ਲੱਗਿਆਂ ਨੂੰ ਬਣਾਉਣ।
ਅੱਛਾ, 5 ਕੁ ਸਾਲ ਤੋਂ ਆਪਾਂ ਇਹ ਬਣਾ ਰਹੇ ਹਾਂ।
ਪਹਿਲਾਂ ਅਸੀਂ ਜ਼ਿਆਦਾਤਰ ਐਗਰੀਕਲਚਰ ਦਾ ਕੰਮ ਹੀ ਕਰਦੇ।
ਠੀਕ ਹੈ ਜੀ। ਤੇ ਇਹਦੇ ਵਿੱਚ ਮਤਲਬ ਕਿਹੜੀ ਕਿਹੜੀ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਹੁੰਦਾ ਜੀ, ਥੋੜ੍ਹਾ ਦੱਸਿਓ ਇਹਦੇ
ਬਸ ਇਹਦੇ ਵਿੱਚ ਐਂ ਆ, ਜਿਵੇਂ ਆਹ ਸੀਟ ਆ, ਇਹ ਹੈਵੀ ਲਾਉਣੀ ਆ, ਇਹਦੇ ਉੱਪਰ ਪੈਰ ਚੱਲਣੇ ਆ।
ਠੀਕ ਹੈ ਜੀ।
ਘਸਦੀ ਹੈ।
ਓਕੇ।
ਤੇ ਬਾਕੀ ਇਹਦੇ ਵਿੱਚ ਐਂ ਆ, ਜਿਹੜੀ ਸਾਈਡਾਂ ਵਾਲੀ ਚਾਦਰ ਆ, ਉਹ ਜਿਸਤੀ ਹੈ।
ਅੱਛਾ।
ਕਮਾਣੀ ਵਗੈਰਾ ਲੱਗ ਗਈ।
ਅੱਛਾ, ਇਹਦੇ ਕਮਾਣੀਆਂ ਵੀ ਲਾਉਣੀਆਂ?
ਹਾਂ, ਇਹਦੇ ਕਮਾਣੀ ਲੱਗੀ ਹੋਈ ਹੈ।
ਧਰਮੇ ਉਹਦੇ, ਹਾਂ, ਉਹ ਇਹਦੇ ਕਮਾਣੀਆਂ ਲੱਗੀਆਂ ਹੋਈਆਂ ਨੇ, ਦੇਖ।
ਹਾਂ, ਇਹਦੇ ਸਾਈਡ ਤੇ ਕਮਾਣੀ ਲੱਗੀ ਹੋਈ ਹੈ।
ਕਮਾਣੀਆਂ ਲੱਗੀਆਂ ਹੋਈਆਂ ਨੇ।
ਹਾਂ।
ਬਈ ਬਾਕੀ ਬਾਈ ਹੋਰੀ ਕਹਿੰਦੇ ਵੀ ਆਹ ਜਿਹੜੀ ਚਾਦਰ ਅਸੀਂ ਹੈਵੀ ਚਲਾਉਣੇ ਆ।
ਇਹ ਪਿਓਰ ਹੈ ਐਲੂਮੀਨੀਅਮ।
ਭਾਈ, ਇਹਦੇ ਵਿੱਚ ਫਿਰ ਸੀਟਾਂ ਲੱਗਣਗੀਆਂ ਹੁਣ?
ਸੀਟਾਂ ਲਾਵਾਂਗੇ ਜੀ, ਹਾਂ, ਆਹ ਪਈਆਂ ਤਿਆਰ ਕਰੀਆਂ।
ਅੱਛਾ, ਆਹ ਸੀਟਾਂ ਲੱਗਣੀਆਂ ਨੇ।
ਇਹ ਸਾਈਡ ਤੇ ਚਾਰ ਚੁਫੇਰੇ ਘੁੰਮ ਜਾਣੀ ਹੈ।
ਠੀਕ ਹੈ ਜੀ।
ਹਾਂ।
ਇਹ ਜੇ ਕਿਸੇ ਉਦਾਂ ਜੀ, ਜਿਵੇਂ ਹੁਣ ਆਪਣੇ ਕਈ ਸੰਗਤਾਂ ਜਿਵੇਂ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਨੇ।
ਕੋਈ ਬਣਵਾ ਸਕਦਾ।
ਅੱਛਾ, ਉਦਾਂ ਦੀ ਕੋਈ ਵੀ ਟਰਾਲੀ ਠੀਕ ਹੈ ਜੀ।
ਬਣਾ ਕੇ ਦੇਵਾਂਗੇ। ਬਣਾ ਕੇ ਦੇਵਾਂਗੇ, ਬਿਲਕੁਲ ਜਾਇਜ਼ ਰੇਟ ਤੇ ਦੇਵਾਂਗੇ ਇਹ।
ਠੀਕ ਹੈ ਜੀ।
ਚਾਹੇ ਅਨੰਦਪੁਰ ਸਾਹਿਬ ਵਗ ਜਾਣ, ਚਾਹੇ ਬਿਆਸ ਜਾਣਾ, ਚਾਹੇ ਸਰਸੇ ਜਾਣਾ, ਕਿਤੇ ਵੀ ਜਾਣਾ ਕਿਸੇ ਬੰਦੇ ਨੇ।
ਠੀਕ ਹੈ ਜੀ।
ਮਤਲਬ ਇਹ ਜਿਹੜੀ ਧਾਰਮਿਕ ਸੰਸਥਾ ਵਾਸਤੇ ਅਸੀਂ ਬਣਾਵਾਂਗੇ, ਉਹਦੀ ਬਿਲਕੁਲ ਜਾਇਜ਼ ਲੇਬਰ ਤੇ ਹੀ ਬਣਾ ਕੇ ਦੇਣੀ। ਜਿੱਥੋਂ ਮਰਜ਼ੀ ਬੰਦਾ ਪਤਾ ਕਰ ਸਕਦਾ।
ਠੀਕ ਹੈ ਜੀ।
ਮਤਲਬ ਉਹਦੇ ਵਿੱਚ ਕੋਈ ਐ ਨਹੀਂ ਹੋਊ ਵੀ ਇਹ 'ਚ ਜ਼ਿਆਦਾ ਅਸੀਂ ਪ੍ਰੋਫਿਟ ਵਾਲੀ ਗੱਲ ਨਹੀਂ ਰੱਖਦੇ।
ਬਿਲਕੁਲ, ਸੇਵਾ ਦੇ ਰੂਪ 'ਚ ਹੀ ਬਣਾਵਾਂਗੇ।
ਬਸ ਅਸੀਂ ਐਂ ਹੁੰਦਾ ਵੀ ਆਪਦੀ ਲੇਬਰ ਲੈ ਲਓ, ਵੱਧ ਨਹੀਂ ਲੈਣੀ।
ਤੇ ਇਹਨਾਂ ਤੋਂ ਇਲਾਵਾ ਜੀ ਹੋਰ ਆਪਣੇ ਕੋਲ ਕਿਹੜੀਆਂ ਟਰਾਲੀਆਂ?
ਬਸ ਅਸੀਂ ਇਹੀ ਜ਼ਿਆਦਾ ਤਿਆਰ ਕਰਦੇ ਹਾਂ।
ਅੱਛਾ।
ਹਾਂ।
ਤੇ ਆਪਾਂ ਨੂੰ ਇਹ ਦੱਸਿਓ ਵੀ ਆਪਾਂ ਇਸ ਟਾਈਮ ਖੜੇ ਕਿੱਥੇ ਜੇ ਆ?
ਇਸ ਟਾਈਮ ਆਪਾਂ ਖੜੇ ਹਾਂ ਜੀ ਭਦੌੜ ਰੋਡ।
ਹਾਂਜੀ।
ਸਾਹਮਣੇ ਆਪਣਾ ਕੰਡਾ ਆ ਗਿਆ।
ਆਹ ਤਾਂ ਨਿਊ ਨਿਊ ਮਹਾਵੀਰ ਕੰਡਾ।
ਕੰਡੇ। ਹਾਂ, ਇਹਨੂੰ ਕੰਡੇ ਨੂੰ ਸਾਹਮਣੇ ਆਪਣਾ ਆਹ ਸ਼ੈੱਡ ਆ ਗਿਆ।
ਵਰਕਸ਼ਾਪ ਆ ਗਈ।
ਵਰਕਸ਼ਾਪ ਆ।
ਤੇ ਸਾਹਮਣੇ ਧਰਮੇ ਉਹ ਆ ਗਿਆ ਆਪਣੇ ਕਿਹੜੇ ਫਾਟਕ ਵੱਜਦੇ ਜੀ?
ਦਰਾਜ ਵਾਲੇ ਫਾਟਕ।
ਦਰਾਜ ਵਾਲੇ ਫਾਟਕਾਂ ਦੇ ਬਿਲਕੁਲ ਨੇੜੇ ਨਾ ਨਿਊ ਰਾਈਆ।
New Raiya agri.
New Raiya agri works ਤੇ ਖੜੇ ਆ।
ਹਾਂ।
ਤੁਹਾਡੇ ਮਨ ਦੇ ਵਿੱਚ ਇਹ ਆ ਵੀ ਅਸੀਂ ਟਰਾਲੀ ਕਰਵਾਉਣੀ ਆ, ਤੁਸੀਂ ਜਿਹੜੇ ਮਰਜ਼ੀ ਸਾਈਜ਼ ਦੇ ਵਿੱਚ, ਚਾਹੇ 10 ਫੁੱਟ ਦੇ ਵਿੱਚ ਵੀ ਅਗਲਾ ਕਰਵਾ ਲੇ ਜੀ ਨਾ।
ਜੋ ਮਰਜ਼ੀ ਬਣਾ ਲਓ।
10 ਤੋਂ ਲੈ ਕੇ 18 20 ਫੁੱਟ ਤੱਕ ਜੈਕ ਵਾਲੀ ਬਣਵਾਉਣੀ ਆ, ਡਬਲ ਜੈਕ ਵਾਲੀ ਬਣਵਾਉਣੀ ਆ, ਬਿਨਾਂ ਜੈਕ ਵਾਲੀ ਵੀ ਬਣਵਾਉਣੀ ਆ।
ਜਿਹੜੀ ਮਰਜ਼ੀ ਬਣਾ ਲਓ।
ਟਾਟਾ ਦੇ ਮਾਲ ਦੇ ਵਿੱਚ ਬਣਾਉਣਗੇ। ਤੇ ਬਾਕੀ ਵੱਡੀ ਗੱਲ ਹੋਰ ਆ, ਤੁਹਾਡੇ ਮਨ ਦੇ ਵਿੱਚ ਕੋਈ ਹੋਵੇ ਉਹ ਮਾਲ ਵੀ ਲਾ ਦੇਣਗੇ ਨਾ ਜੀ?
ਲਾ ਦਾਂਗੇ, ਲਾ ਦਾਂਗੇ।
ਹਾਂ, ਉਹ ਮੌਕੇ ਤੇ ਅਕੋਰਡਿੰਗ।
ਬਾਕੀ ਰੇਟ ਸਾਡਾ ਬਿਲਕੁਲ ਜਾਇਜ਼ ਆ।
ਠੀਕ ਹੈ ਜੀ।
ਨਹੀਂ ਗੱਲ, ਰੇਟ ਬਿਲਕੁਲ ਜਾਇਜ਼ ਹੀ ਦੇਵਾਂਗੇ।
ਬਾਕੀ 35 40 ਸਾਲ ਤੋਂ ਪੁਰਾਣਾ ਕੰਮ ਹੈ, ਇਹ ਵੱਡੀ ਗੱਲ ਹੈ।
ਹਾਂ, ਬਿਲਕੁਲ।
ਲਗਭਗ ਲਵੇ ਲਾਉਣੇ ਤੇ ਮੈਂ ਕਹਿੰਦਾ ਇਹ 20 22 ਪਿੰਡ ਦਾ ਵੈਸੇ ਹੀ ਜਾਣਦੇ ਨੇ ਬਾਈ ਉਹਨਾਂ ਨੂੰ।
ਬਿਲਕੁਲ।
ਤੇ ਨਾਮ ਮਿਸਤਰੀ ਰਹੇਗਾ ਕਿਰਪਾਲ ਸਿੰਘ ਤੇ ਸਾਈਨ ਆਫ ਸਰਦਾਰ ਦਰਸ਼ਨ ਸਿੰਘ ਜੀ।
ਸਿੰਘ।
ਹਾਂ, ਤੇ ਬਾਕੀ ਨੰਬਰ ਆਪਾਂ ਪੱਟੀ ਤੇ ਚਲਾਤੇ ਮਿੱਤਰੋ, ਜੇ ਕੋਈ ਵੀ ਟਰਾਲੀ ਬਣਵਾਉਣੀ ਹੈ ਨਾ, ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਜਾਇਓ ਯਾਰ, ਪੂਰਾ ਤਸੱਲੀ ਵਾਲਾ ਕੰਮ ਹੋਊਗਾ, ਗਾਰੰਟੀ ਵਾਲੇ ਬੰਦੇ ਨੇ।
ਹਾਂ।